ਹਾਂਜੀ, YouTube ਤੇ ਨਾ ਇੱਕ ਬਹੁਤ ਤੇਜ਼ੀ ਨਾਲ ਵੀਡੀਓ ਵਾਇਰਲ ਹੋ ਰਹੀ ਹੈ ਕੋਲਗੇਟ ਔਰ ਸੈਲੋ ਟੇਪ ਦੀ, ਠੀਕ ਹੈ। ਇਹਦੇ ਨਾਲ threading ਜਿਹੜੀ ਹੈ ਫਟੋਫਟ ਹੁੰਦੀ ਹੈ। ਚਲੋ ਕਰਕੇ ਦਿਖਾਣੇ ਆਪਾਂ ਤੁਹਾਨੂੰ। ਤੇ ਨਾਲ ਆਪਾਂ ਨੂੰ ਚਾਹੀਦੀ ਇੱਕ ਰੇਜ਼ਰ, ਠੀਕ ਹੈ। ਰੇਜ਼ਰ ਦਾ ਕੀ ਇਸਤੇਮਾਲ ਕਰਨਾ ਹੈ ਔਰ ਕੰਨ ਬਡਸ ਦਾ ਕੀ ਇਸਤੇਮਾਲ ਕਰਨਾ ਹੈ, ਸਾਰੇ ਚੀਜ਼ਾਂ ਤੁਹਾਡੇ ਨਾਲ ਸ਼ੇਅਰ ਕਰਦੇ। ਵੀਡੀਓ ਵੱਧ ਤੋਂ ਵੱਧ ਵਾਚ ਕਰਨਾ, ਠੀਕ ਹੈ, ਤੇ ਵੱਧ ਤੋਂ ਵੱਧ ਇਹ ਜਿਹੜੀ ਵੀਡੀਓ ਫੈਲਾ ਦੇਣਾ, ਠੀਕ ਹੈ, ਸਾਰਿਆਂ ਨੂੰ ਪਤਾ ਚੱਲੇ ਇਹਦਾ ਕੀ ਨੁਕਸਾਨ ਹੈ ਔਰ ਕੀ ਫਾਇਦਾ ਹੈ, ਠੀਕ ਹੈ। ਚਲੋ ਜੀ, ਆਪਾਂ ਵੀ ਕਰਦੇ ਹਾਂ threading. ਆਹ ਤੁਸੀਂ ਦੇਖ ਸਕਦੇ ਹੋ, ਆਹ ਦੇਖੋ ਛੋਟੇ ਛੋਟੇ ਵਾਲ ਮੇਰੇ ਹੋਏ ਨੇ ਇੱਥੇ, ਆਹ ਦੇਖੋ ਆਹ ਛੋਟੇ ਛੋਟੇ ਨਿਕਲੇ ਹੋਏ ਨੇ, ਠੀਕ ਹੈ। ਤੇ ਚਲੋ ਜੀ, ਆਪਾਂ ਹੁਣ ਇਹਦੇ ਨਾਲ ਕਰਕੇ ਦੇਖਦੇ ਹਾਂ ਤੇ ਕਰਦੇ ਹਾਂ ਕਿ ਕਹਿੰਦੇ ਆ ਕਿ ਬਹੁਤ ਵਧੀਆ ਇਹਦੇ ਨਾਲ threading ਹੁੰਦੀ ਹੈ। ਤੇ ਚਲੋ ਆਪਾਂ ਵੀ ਕਰਕੇ ਦੇਖਦੇ ਹਾਂ, ਠੀਕ ਹੈ। ਤੁਸੀਂ ਕੀ ਕਰਨਾ ਹੈ, ਕੰਨ ਬਡਸ ਨੂੰ ਚਾਹੀਦਾ ਇਦਾਂ ਕੋਲਗੇਟ ਲਗਾਉਣ ਦੀ ਮਦਦ ਨਾਲ, ਠੀਕ ਹੈ। ਇਹਦੇ ਨਾਲ ਤੁਸੀਂ ਲਗਾਣੀ ਹੈਗੀ ਹੈ ਕੋਲਗੇਟ, ਠੀਕ ਹੈ, ਇਦਾਂ ਲਗਾ ਲੈਣੀ ਹੈ ਕੋਲਗੇਟ। ਔਰ ਕਹਿੰਦੇ ਨੇ ਫੋਰਹੈਡ ਦੇ ਵਾਲ ਵੀ ਇਹਦੇ ਨਾਲ ਜਿਹੜੇ ਆ ਉਹ ਵੀ ਉਤਰ ਜਾਂਦੇ ਆ। ਔਰ ਵੈਸੇ ਨਾ ਠੰਡੀ ਠੰਡੀ ਲੱਗਦੀ ਵੀ ਹੈ। ਤੇ ਇੱਕ ਵੀਡੀਓ ਮੈਂ ਪਹਿਲਾਂ ਵੀ ਪਾਈ ਸੀਗੀ, ਉੱਤੇ ਕਮੈਂਟ ਆਏ ਸੀਗੇ, ਦੀਦੀ ਵੀ ਇਹ ਨਾ ਅੱਖਾਂ ਨੂੰ ਨੁਕਸਾਨ ਵੀ ਕਰ ਸਕਦੀ ਹੈ, ਨਾ। ਇਹ ਨੁਕਸਾਨ ਤਾਂ ਚਲੋ ਨਹੀਂ ਕਰ ਸਕਦੀ, ਠੰਡੀ ਹੈ ਵੈਸੇ, ਇਹਦੇ 'ਚ ਲੌਂਗਾਂ ਦਾ ਹੁੰਦਾ ਨਾ, ਥੋੜਾ ਲੌਂਗ ਹੁੰਦੇ ਨੇ ਤੇ ਲੌਂਗਾਂ ਕਰਕੇ ਇਹ ਠੰਡਾ ਹੁੰਦਾ ਹੈ, ਠੀਕ ਹੈ। ਸਕਿਨ ਤੇ ਠੰਡਾ ਠੰਡਾ ਜਿਹੜਾ ਮਹਿਸੂਸ ਹੁੰਦਾ ਹੈ, ਠੀਕ ਹੈ। ਤੇ ਬਾਕੀ ਇਹਦੇ ਨਾਲ ਵਾਲ ਦੇਖਦੇ ਆ ਕਿ ਕਿੱਦਾਂ ਉਤਰਦੇ ਆ, ਉਹ ਤੁਹਾਡੇ ਨਾਲ ਮੈਂ ਕਰਦੀ ਹਾਂ ਸ਼ੇਅਰ। ਪਹਿਲਾਂ ਆਪਾਂ ਲਗਾ ਲੈਂਦੇ ਆ ਕੋਲਗੇਟ, ਜਿੱਦਾਂ ਦੀ ਤੁਸੀਂ ਸ਼ੇਪ ਦੇਣਾ ਚਾਹੁੰਦੇ ਹੋ, ਜਿੱਦਾਂ ਦੀ ਹੈਗੀ ਹੈ, ਕਿਉਂਕਿ ਅੱਜ ਕੱਲ੍ਹ ਹਰ ਕੋਈ ਪਾਰਲਰ ਜਾਣਾ ਨਾ ਟਾਈਮ ਜਿਹੜਾ ਬਚਾਉਂਦਾ ਏ। ਤੇ ਮੈਨੂੰ ਵੀ ਪਾਰਲਰ ਜਾਣਾ ਟਾਈਮ ਛੱਡ ਕੇ ਮੈਨੂੰ ਤਾਂ ਦਰਦ ਹੀ ਬਹੁਤ ਹੁੰਦੀ ਹੈ ਪਾਰਲਰ threading ਦੇ ਨਾਲ ਨਾਂ ਤੋਂ, ਧਾਗੇ ਨਾਲ ਜਦੋਂ ਵਾਲ ਪੱਟਦੇ ਆ ਨਾ, ਬਹੁਤ ਹੀ ਮਤਲਬ ਕਿ ਨਾ ਮੈਨੂੰ ਦਰਦ ਬਹੁਤ ਮਹਿਸੂਸ ਹੁੰਦੀ ਹੈ। ਮੈਂ ਤਾਂ ਬਿਲਕੁਲ ਵੀ ਨਹੀਂ ਕਰਵਾਉਂਦੀ ਹੈਗੀ ਪਾਰਲਰ ਪੂਲਰ 'ਚੋਂ, ਐਵੇਂ ਬਕਵਾਸਬਾਜੀ, ਘਰੇ ਹੀ ਕਰ ਲੈਂਦੇ ਆ। ਦੱਸ ਦਿੰਦੀ ਹਾਂ ਮੈਂ ਕਿਸ ਤਰੀਕੇ ਨਾਲ ਕਰਦੀ ਹਾਂ। ਵੈਸੇ ਤਾਂ ਮੈਂ ਜ਼ਿਆਦਾ ਨਹੀਂ ਕਰਦੀ, ਕਦੀ ਕਦੀ ਹੁੰਦਾ ਹੈ ਵੀ ਚਲੋ ਜੇ ਜ਼ਿਆਦਾ ਗਰੋਥ ਆ ਜਾਵੇ, ਕਿਤੇ ਵਿਆਹ ਪਾਰਟੀ ਸ਼ਾਦੀ ਹੋਵੇ, ਫਿਰ ਮੈਂ ਥੋੜ੍ਹੇ ਥੋੜ੍ਹੇ ਕਰ ਲੈਂਦੀ ਹਾਂ। ਅਦਰਵਾਈਜ਼ ਮੈਨੂੰ ਮੇਰੀ threading ਵੈਸੇ ਹੀ ਨੈਚੁਰਲ ਹੈ। ਤੇ ਥੋੜ੍ਹੇ ਥੋੜ੍ਹੇ ਆਉਂਦੇ ਆ ਉਹ, ਚਲੋ ਅੱਜ ਆਪਾਂ ਦੇਖ ਲੈਂਦੇ ਹਾਂ। ਵੀਡੀਓ ਤੁਸੀਂ ਨਾ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰਨਾ, ਠੀਕ ਹੈ। ਇੱਥੇ ਥੋੜ੍ਹੀ ਜਿਹੀ ਪਤਲੀ threading ਹੈਗੀ ਨੇ ਵਾਲ ਵੈਸੇ, ਪਰ ਆਪਾਂ ਉਤਾਰਨੇ ਨਹੀਂ ਹੈਗੇ, ਠੀਕ ਹੈ। ਇਸ ਤਰੀਕੇ ਨਾਲ ਲਗਾ ਲੈਣਾ ਹੈ, ਠੀਕ ਹੈ।
ਇਸ ਤਰੀਕੇ ਨਾਲ ਲਗਾ ਲੈਂਦੇ ਆ, ਠੀਕ ਹੈ। ਹੁਣ ਥੋੜਾ ਜਿਹਾ ਇਹਨੂੰ ਪਹਿਲਾਂ ਡਰਾਈ ਹੋਣ ਦਿੰਦੇ ਆ, ਫਿਰ ਦੇਖਦੇ ਆ ਵੀ ਰੇਜ਼ਰ ਨਾਲ ਉਤਰਦੇ ਆ ਜਾਂ ਇਹਦੇ ਨਾਲ ਟੇਪ ਨਾਲ, ਠੀਕ ਹੈ, ਕਿਸ ਚੀਜ਼ ਨਾਲ ਜ਼ਿਆਦਾ ਵਧੀਆ ਰਿਜ਼ਲਟ ਆਉਂਦਾ ਹੈ, ਆਪਾਂ ਤੁਹਾਨੂੰ ਦੱਸਦੇ ਹਾਂ। ਥੋੜਾ ਜਿਹਾ ਇਹਨੂੰ ਸੁੱਕ ਲੈਣ ਦਿਓ, ਥੋੜੀ ਜਿਹੀ ਗਿੱਲੀ, ਥੋੜੀ ਜਿਹੀ ਨਾ ਡਰਾਈ ਹੋਣ ਦਿਓ, ਦੇਖਦੇ ਹਾਂ ਇਹਨਾਂ ਵਿੱਚੋਂ ਕਿਹਦੇ ਨਾਲ ਰਿਜ਼ਲਟ ਜਿਹੜਾ ਆਪਣਾ ਬੈਸਟ ਆਉਂਦਾ ਹੈ, ਠੀਕ ਹੈ। ਹਾਂਜੀ, ਕੋਲਗੇਟ ਹੋ ਗਈ ਹੈ ਡਰਾਈ। ਪਹਿਲਾਂ ਤਾਂ ਕਰਦੇ ਹਾਂ ਟੇਪ ਦਾ ਇਸਤੇਮਾਲ, ਠੀਕ ਹੈ। ਪਹਿਲਾਂ ਤਾਂ ਟੇਪ ਨਾਲ ਕਰਦੇ ਹਾਂ ਵੀ ਟੇਪ ਨਾਲ ਕਿੰਨੀ ਕੀ ਆਸਾਨ ਤਰੀਕੇ ਨਾਲ ਹੁੰਦੀ ਹੈ, ਠੀਕ ਹੈ। ਵੀਡੀਓ ਤਾਂ ਮੈਂ ਪਹਿਲਾਂ ਵੀ ਪਾਈ ਹੋਈ ਸੀ, ਜਿਨ੍ਹਾਂ ਨੇ ਨਹੀਂ ਦੇਖੀ ਹੈਗੀ ਉਹ ਤੁਸੀਂ ਦੇਖ ਲਓ ਅੱਜ, ਠੀਕ ਹੈ। ਟੇਪ ਗਈ ਹੈ ਚਿਪਕ ਇਸ ਤਰੀਕੇ ਨਾਲ, ਠੀਕ ਹੈ। ਆਹ ਦੇਖੋ, ਵਾਲਾਂ ਤੇ ਨਹੀਂ ਲਗਾਣੀ ਹੈਗੀ, ਕਿਤੇ ਵਾਲ ਹੀ ਨਾ ਪੱਟ ਹੋ ਜਾਣ। ਇਹ ਦੇਖ ਲੈਂਦੇ ਹਾਂ ਜੀ। ਨਹੀਂ ਆਏ, ਫੇਕ, ਬਿਲਕੁਲ ਹੀ ਫੇਕ, ਪਾਗਲ ਬਣਾਇਆ ਪਿਆ। ਤੇ ਹੁਣ ਆਪਾਂ ਕਰਦੇ ਹਾਂ ਰੇਜ਼ਰ ਨਾਲ, ਠੀਕ ਹੈ। ਕਈ ਭੈਣਾਂ ਦਾ ਮੰਨਣਾ ਕਿ ਰੇਜ਼ਰ ਦੇ ਨਾਲ ਗਰੋਥ ਆ ਜਾਂਦੀ ਹੈ, ਪਰ ਅੱਜ ਮੈਂ ਤੁਹਾਨੂੰ ਦੱਸਦੀ ਵੀ ਗਰੋਥ ਆਂਦੀ ਏ ਕਿ ਨਹੀਂ ਆਂਦੀ, ਠੀਕ ਹੈ। ਰੇਜ਼ਰ ਨਾਲ ਤਾਂ ਫਿਰ ਹੋ ਹੀ ਜਾਂਦੀ ਹੈ, ਠੀਕ ਹੈ। ਬਿਲਕੁਲ ਫੇਕ ਹੈ, ਕਰ ਸਕਦੇ ਹੋ ਤੇ ਘਰੇ ਰੇਜ਼ਰ ਨਾਲ ਕਰ ਲਓ, ਠੀਕ ਹੈ। ਰੇਜ਼ਰ ਨਾਲ ਤੁਸੀਂ ਆਪਣੇ ਫੇਸ ਦੇ ਹੇਅਰ ਵੀ ਉਤਾਰ ਸਕਦੇ ਹੋ, threading ਵੀ ਕਰ ਸਕਦੇ ਹੋ ਬਹੁਤ ਆਸਾਨ ਤਰੀਕੇ ਨਾਲ, ਪਰ ਕੋਲਗੇਟ ਲਾ ਕੇ ਨਹੀਂ ਕਰਨੀ ਹੈਗੀ, ਠੀਕ ਹੈ। ਕੋਲਗੇਟ ਲਾ ਕੇ ਨਹੀਂ ਕਰਨੀ ਹੈਗੀ, ਮੈਂ ਤਾਂ ਹੁਣ ਲਾ ਬੈਠੀ ਹਾਂ, ਕੋਲਗੇਟ ਲਾ ਕੇ ਤੁਸੀਂ ਨਹੀਂ ਕਰਨੀ ਹੈਗੀ। ਵੈਸੇ ਤੁਸੀਂ ਫੇਸ ਪਾਊਡਰ ਲਗਾ ਕੇ, ਚਾਹੇ ਤੁਸੀਂ ਐਲੋਵੀਰਾ ਲਗਾ ਕੇ, ਠੀਕ ਹੈ, ਜ਼ਿਆਦਾ ਐਲੋਵੀਰਾ ਲਗਾ ਕੇ ਹੀ ਤੁਸੀਂ ਆਪਣੇ ਇਸ ਤਰੀਕੇ ਨਾਲ ਆਪਣੇ ਕਰ ਸਕਦੇ ਹੋ, ਠੀਕ ਹੈ। ਹਾਂ ਦੇਖੋ, ਕਿਉਂਕਿ ਜਿਹੜੀ ਕੋਲਗੇਟ ਹੈ ਉਹਦੇ ਨਾਲ ਜਿਹੜੇ ਕਰਨੀ ਨਾ ਸ਼ੇਵਿੰਗ ਕਰਨੀ ਥੋੜੀ ਜਿਹੀ ਔਖੀ ਆ, ਤੇ ਕੋਲਗੇਟ ਲਾ ਕੇ ਤੁਸੀਂ ਕਰੋਗੇ ਨਾ ਉਹਦੇ ਨਾਲ ਬੜੀ ਜਲਦੀ ਤੁਹਾਡੇ ਫੇਸ ਦੇ ਵੀ ਹੇਅਰ ਰਿਮੂਵ ਹੋ ਜਾਣਗੇ ਔਰ ਤੁਹਾਡੀ threading ਵੀ ਬਿਲਕੁਲ ਹੀ ਸੈੱਟ ਹੋ ਜਾਵੇਗੀ। ਤੇ ਵਾਰ-ਵਾਰ ਪਾਰਲਰ ਜਾਣ ਦੀ ਜ਼ਰੂਰਤ ਨਹੀਂ ਹੈਗੀ। ਜਦੋਂ ਵੀ ਥੋੜ੍ਹੇ ਥੋੜ੍ਹੇ ਆਉਣ, ਤੁਸੀਂ ਇਸ ਤਰੀਕੇ ਨਾਲ ਆਪਣੇ ਚਿਹਰੇ ਤੇ ਐਲੋਵੀਰਾ ਜੈਲ ਨੂੰ ਇਸ ਤਰੀਕੇ ਨਾਲ ਐਲੋਵੀਰਾ ਜੈਲ ਲਗਾ ਲਓ ਔਰ ਇਸ ਤਰੀਕੇ ਨਾਲ ਤੁਸੀਂ ਐਲੋਵੀਰਾ ਜੈਲ ਦੇ ਨਾਲ, ਮੈਂ ਤੁਹਾਨੂੰ ਦੱਸ ਵੀ ਦਿੰਨੀ ਆ, ਆਹ ਦੇਖੋ, ਇਸ ਤਰੀਕੇ ਨਾਲ ਐਲੋਵੀਰਾ ਜੈਲ ਲਗਾ ਲਓ ਆਪਣੇ ਫੇਸ ਤੇ, ਠੀਕ ਹੈ। ਐਲੋਵੀਰਾ ਜੈਲ ਲਗਾ ਕੇ ਤੇ ਤੁਸੀਂ ਇਦਾਂ ਕਰ ਸਕਦੇ ਹੋ, ਆਹ ਦੇਖੋ, ਇਸ ਤਰੀਕੇ ਨਾਲ, ਠੀਕ ਹੈ, ਇਸ ਤਰੀਕੇ ਨਾਲ ਕਰ ਸਕਦੇ ਹੋ। ਤੇ ਛੋਟੇ ਛੋਟੇ ਵੇਖੋ ਮੇਰੇ, ਕਿਉਂਕਿ ਮੇਰਾ ਤਾਂ ਫੇਸ ਬਿਲਕੁਲ ਸਾਫ਼ ਪਿਆ ਹੈ, ਛੋਟੇ ਛੋਟੇ ਜਿਹੜੇ ਫਿਰ ਵੀ ਹੈਗੇ ਨੇ ਦੋ ਚਾਰ, ਉਹ ਆ ਗਏ ਨੇ। ਇਸ ਤਰੀਕੇ ਦੇ ਨਾਲ ਤੁਸੀਂ ਇਹਦੇ ਨਾਲ ਕਰੋਗੇ ਰੇਜ਼ਰ ਨਾਲ ਤੇ ਬਿਲਕੁਲ ਹੋ ਜਾਵੇਗੀ। ਇਹ ਵਾਲਾ ਤਾਂ ਫੇਕ ਕੰਮ ਹੈ, ਠੀਕ ਹੈ। ਹਾਂ, ਕੋਲਗੇਟ ਲਗਾਉਣ ਦਾ ਕੋਈ ਨੁਕਸਾਨ ਤਾਂ ਚਲੋ ਨਹੀਂ ਹੈਗਾ ਫੇਸ ਤੇ, ਆ ਥੋੜਾ ਠੰਡਾ ਜ਼ਰੂਰ ਲੱਗ ਰਿਹਾ, ਆਈਬ੍ਰੋ ਤਾਂ ਨਹੀਂ ਹੋਏ ਹੈਗੇ, ਠੰਡਾ ਜ਼ਰੂਰ ਲੱਗ ਰਿਹਾ, ਠੀਕ ਹੈ। ਇਹ ਸੀਗਾ ਆਸਾਨ ਤਰੀਕਾ threading ਕਰਨ ਦਾ, ਇਹ ਨਹੀਂ ਇਹ ਵਾਲਾ, ਠੀਕ ਹੈ, ਇਹ ਤੁਸੀਂ ਕਰ ਸਕਦੇ ਹੋ, ਠੀਕ ਹੈ। ਵੀਡੀਓ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰ ਦੇਣਾ, ਜ਼ਿਆਦਾ ਤੋਂ ਜ਼ਿਆਦਾ ਵਾਚ ਕਰਨਾ, ਜ਼ਿਆਦਾ ਤੋਂ ਜ਼ਿਆਦਾ ਵੀਡੀਓ ਫੈਲਾਉਣਾ, ਤਾਂ ਕਿ ਜੋ ਇਹ ਵਾਲੀ ਚੱਲੀਆਂ ਹੋਈਆਂ ਨੇ ਵਾਇਰਲ ਵੀਡੀਓ ਕੋਲਗੇਟ ਨਾਲ, ਫਲਾਣੇ ਨਾਲ, ਢਮਕਾਣੇ ਨਾਲ, ਇਹਦੇ ਨਾਲ ਕੁਝ ਨਹੀਂ ਹੁੰਦਾ ਹੈਗਾ। ਕੋਲਗੇਟ ਨਾਲ ਇਹਦੇ ਨਾਲ ਇਹ ਹੁੰਦਾ ਕਿ ਥੋੜਾ, ਹਾਂ, ਇਹ ਤੋਂ ਕਲਰ ਥੋੜਾ ਸਾਫ਼ ਜ਼ਰੂਰ ਹੋ ਜਾਂਦਾ, ਜਿੱਦਾਂ ਆਪਣੇ ਕੋਲਗੇਟ ਨਾਲ ਟੀਥ ਸਾਫ਼ ਹੁੰਦੇ ਨੇ, ਇੱਥੋਂ ਥੋੜੀ ਜਿਹੀ ਮੈਲ ਮੁਲ ਜ਼ਰੂਰ ਉਤਰ ਜਾਂਦੀ ਹੈ, ਫੇਸ ਥੋੜਾ ਜਿਹਾ ਕੂਲ ਕੂਲ ਠੰਡਾ ਠੰਡਾ ਜ਼ਰੂਰ ਹੋ ਜਾਂਦਾ ਹੈ। ਬਾਕੀ threading ਵਗੈਰਾ ਇਹਦੇ ਨਾਲ ਬਿਲਕੁਲ ਨਹੀਂ ਹੁੰਦੀ ਹੈਗੀ, ਟੇਪ ਦੇ ਨਾਲ ਬਿਲਕੁਲ ਵੀ ਵਾਲ ਨਹੀਂ ਆਉਂਦੇ ਚਿਪਕ ਕੇ, ਠੀਕ ਹੈ। ਵੈਕਸ ਨਾਲ ਆ ਸਕਦੇ ਨੇ, ਪਰ ਵੈਕਸ ਤੁਸੀਂ ਨਹੀਂ ਕਰਨੀ ਹੈਗੀ, ਠੀਕ ਹੈ। ਬਾਕੀ ਮੈਂ ਤੁਹਾਨੂੰ ਇੱਕ ਹੋਰ ਵਧੀਆ ਤਰੀਕਾ ਦੱਸਾਂਗੀ, ਠੀਕ ਹੈ, ਉਹ ਮੈਂ ਦੱਸਾਂਗੀ ਕੱਲ ਚਾਹੇ ਪਰਸੋਂ ਵੀਡੀਓ ਵਿੱਚ, ਤੁਹਾਨੂੰ ਬਹੁਤ ਵਧੀਆ ਤਰੀਕਾ ਦੱਸਾਂਗੀ। ਐਤੋਂ ਵੀ ਅਗਰ ਜਿਹੜੇ ਇਹ ਨਹੀਂ ਕਰਨਾ ਚਾਹੁੰਦੇ ਰੇਜ਼ਰ, ਤੇ ਉਹ ਤਰੀਕਾ ਦੱਸਾਂਗੀ, ਉਸ ਤਰੀਕੇ ਨਾਲ ਤੁਸੀਂ ਕਰ ਸਕਦੇ ਹੋ, ਬਹੁਤ ਆਸਾਨ ਤਰੀਕਾ ਹੈ, ਠੀਕ ਹੈ ਜੀ। ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦੇਣਾ, ਤਾਂ ਹੀ ਮੈਂ ਜੋ ਨੈਕਸਟ ਵੀਡੀਓ ਲੈ ਕੇ ਆਵਾਂ, ਤੇ ਤੁਸੀਂ ਕਮੈਂਟ ਵੀ ਜ਼ਰੂਰ ਕਰਨਾ ਕਿ ਮੈਂ ਨੈਕਸਟ ਵੀਡੀਓ ਲੈ ਕੇ ਆਵਾਂ, ਠੀਕ ਹੈ। ਵੱਧ ਤੋਂ ਵੱਧ ਸ਼ੇਅਰ ਕਰ ਦੇਣਾ ਔਰ ਕਮੈਂਟ ਕਰਨਾ ਕਿ ਕਿਹਨੂੰ ਕਿਹਨੂੰ ਚਾਹੀਦੀ ਹੈ ਉਹ ਵਾਲੀ ਵੀਡੀਓ, ਕਿ ਘਰੇ ਬੈਠ ਕੇ ਆਸਾਨ ਤਰੀਕੇ ਨਾਲ ਤੁਸੀਂ threading ਕਰ ਸਕਦੇ ਹੋ, ਠੀਕ ਹੈ ਜੀ। ਚਲੋ ਜੀ, ਫਿਰ ਮਿਲਦੇ ਹਾਂ ਨਵੀਂ ਵੀਡੀਓ 'ਚ। Bye bye.